ਸਾਹਿਬ ਜੀਓ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮੋਹੰਜੇ ਤਰਸਦੇ, ਕਦ ਪਸੀ ਦੀਦਾਰ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਇ ਧੋਇ ਪੀਵਾਂ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ, ਸਤਿਗੁਰ ਮੇਰੀ ਰਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਬਾਣੀ ਕੇ ਬੋਹਿਥ, ਕਲਯੁਗ ਦੇ ਅਵਤਾਰ, ਬਖਸ਼ਿੰਦ ਪਿਤਾ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਆਪ ਜੀ ਵਡਭਾਗੇ ਹੋ। ਮਹਾਰਾਜ ਜੀ ਨੇ ਕਿਰਪਾ ਮਿਹਰ ਦਇਆ ਕੀਤੀ ਹੈ, ਅੱਜ ਦਾ ਵੀ ਸਮਾਂ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ ਅਵਸਰ ਦਿੱਤਾ ਹੈ। ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਮਹਾਰਾਜ ਤੋਂ ਵਾਰਨੇ ਬਲਿਹਾਰਨੇ ਲੱਖ ਬਰੀਆ ਨਾਮੋ ਹੋ। ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਗੁਰੂ ਗ੍ਰੰਥ ਸਾਹਿਬ ਜੀ ਦੇਖੋ ਕਿੰਨੇ ਦਇਆਵਾਨ ਨੇ, ਰੋਜ਼ ਹੀ ਮੌਕਾ, ਰੋਜ਼ ਹੀ ਅਵਸਰ ਦਿੰਦੇ ਨੇ ਸਾਨੂੰ ਇਸ ਸੰਸਾਰ ਸਾਗਰ ਤੋਂ ਤਰਨ ਦਾ, ਆਪਣੇ ਆਪ ਨੂੰ ਇਹ ਸੁੰਦਰ ਬਣਾਉਣ ਦਾ, ਆਪਣੇ ਆਪ ਨੂੰ ਸੋਹਣਾ ਬਣਾਉਣ ਦਾ। ਮਹਾਰਾਜ ਜੀ ਰੋਜ਼ ਸਾਨੂੰ ਮੌਕਾ ਦਿੰਦੇ ਹਨ। ਇੰਨੇ ਮੌਕੇ ਜਿਸ ਨੂੰ ਮਿਲਣ, ਉਹਦਾ ਗੁਰੂ ਕਿੰਨਾ ਦਇਆਵਾਨ ਹੋਵੇਗਾ ਤੇ ਉਹ ਕਿੰਨਾ ਭਾਗਾਂ ਵਾਲਾ ਇਨਸਾਨ ਹੋਏਗਾ ਜਿਹਨੂੰ ਵਾਰ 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 ਮੌਕਾ ਮਿਲਦਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਅਵਸਰ ਦਿੱਤਾ ਹੈ, ਮੌਕਾ ਦਿੱਤਾ। ਆਓ ਇਸ ਮੌਕੇ ਨੂੰ ਆਪਣੀ ਮਤਲਬ ਪੂੰਜੀ ਦੇ ਵਿੱਚ ਬਦਲ ਦਈਏ। ਨਾਮ ਰੂਪੀ ਪੂੰਜੀ, ਸੇਵਾ ਸਿਮਰਨ ਰੂਪੀ ਪੂੰਜੀ, ਚੰਗੀ ਸੋਚ ਵਿਚਾਰ ਰੂਪੀ ਪੂੰਜੀ ਦੇ ਰੂਪ ਦੇ ਵਿੱਚ ਇਕੱਠਾ ਕਰਕੇ ਲੈ ਜਾਈਏ। ਕਿੱਥੇ? ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਵਹਿ ਨਾਲ। ਆਪਣੇ ਘਰ ਨੂੰ ਜਾਣਾ। ਅੱਜ ਦਾ ਜੋ ਸ਼ਬਦ ਹੈ ਉਹ ਵੀ ਹੈ ਕੱਪੜ ਰੂਪ ਸੁਹਾਵਣਾ, ਆਰੰਭ ਬਾਅਦ ਚ ਕਰਦੇ ਹਾਂ। ਆਪਣੇ ਘਰ ਨੂੰ ਜਾਣਾ, ਆਪਣੇ ਘਰ ਨੂੰ ਜਦੋਂ ਜਾਈਦਾ, ਕੁਝ ਲੈ ਕੇ ਜਾਈਦਾ। ਜਦੋਂ ਘਰ ਨੂੰ ਬੰਦਾ ਸ਼ਹਿਰ ਜਾਂਦਾ ਹੈ, ਘਰ ਨੂੰ ਕਹਿੰਦਾ ਕੁਝ ਨਾ ਕੁਝ ਲੈ ਚੱਲੋ। ਠੀਕ ਹੈ ਜੀ, ਬਾਜ਼ਾਰ ਆਏਗਾ, ਮਾਰਕੀਟ ਆਏ ਆ, ਕੁਝ ਨਾ ਕੁਝ ਲੈ ਚਲੋ, ਕਿਉਂਕਿ ਘਰ ਵਿੱਚ ਇਹ ਕੰਮ ਆਵੇਗਾ। ਤੇ ਅਸੀਂ ਜਿਹੜੀ ਚੀਜ਼ ਨਹੀਂ ਖਰੀਦਣੀ ਹੁੰਦੀ, 1000 ਦੀ ਚੀਜ਼ ਖਰੀਦਣ ਲਈ ਬਾਜ਼ਾਰ ਜਾਂਦੇ ਹਾਂ ਤੇ 5000 ਖਰਚ ਕੇ ਘਰ ਆ ਜਾਂਦੇ ਹਾਂ। ਇੱਦਾਂ ਹੀ ਹੁੰਦਾ ਨਾ, ਜਿੰਨਾ ਐਸਟੀਮੇਟ ਲਾ ਕੇ ਅਸੀਂ ਮਾਰਕੀਟ ਜਾਂਦੇ ਹਾਂ, ਉਨਾ ਥੋੜ੍ਹਾ ਹੁੰਦਾ। ਹਰ ਵਾਰੀ ਜ਼ਿਆਦਾ ਪੈਸੇ ਲਾ ਖਰਚ ਕੇ ਆ ਜਾਂਦੇ ਹਾਂ ਘਰ ਨੂੰ। ਕਿਉਂ? ਸਾਨੂੰ ਪਤਾ ਵੀ ਘਰ ਵਿੱਚ ਇਸ ਚੀਜ਼ ਦੀ ਜ਼ਰੂਰਤ ਹੈ। ਜੇ ਘਰ ਵਿੱਚ ਲੋੜੀਂਦੀਆਂ ਵਸਤੂਆਂ ਪਦਾਰਥ ਨਾ ਹੋਣਗੇ ਤੇ ਝਗੜਾ ਪਏਗਾ। ਬੀਬੀਆਂ ਨਹੀਂ ਸਾਨੂੰ ਖਲੋਣ ਦੇਣਗੀਆਂ ਵੀ ਉਹ ਕਹਿਣਗੀਆਂ ਆਹ ਵੀ ਡੱਬੇ 'ਚ ਦਾਲ ਮੁੱਕੀ ਹੈ, ਆਹ ਵੀ ਮੁੱਕਿਆ, ਆਹ ਵੀ ਲਿਆ ਦਿਓ, ਉਹ ਵੀ ਲਿਆ ਦਿਓ, ਅਸੀਂ ਕੀ ਕਰੀਏ, ਅਸੀਂ ਕੀ ਬਣਾਈਏ, ਸਮਾਨ ਹੀ ਹੈ, ਸਮਾਨ ਹੀ ਹੈ ਨਹੀਂ। ਸੋ ਜੇ ਘਰ ਦੇ ਵਿੱਚ ਕੁਝ ਹੋਏਗਾ ਤੇ ਬਣੇਗਾ ਤੇ ਖਾਣ ਨੂੰ ਵੀ ਮਿਲ ਜਾਏਗਾ। ਜੇ ਆਪਾਂ ਪੂੰਜੀ ਲਾਈ ਨਾ, ਸਵਾਸ ਗੁਰੂ ਦੇ ਚਰਨਾਂ ਦੇ ਵਿੱਚ ਇੱਥੇ ਖਰਚੇ ਨਾ, ਤੇ ਸਾਨੂੰ ਕੀ ਮਿਲਣਾ? ਇਹ ਗੁਰੂ ਨਾਨਕ ਦਾ ਘਰ ਇੱਕ ਐਸੀ ਮੰਡੀ ਹੈ, ਇੱਕ ਐਸੀ ਫੈਕਟਰੀ ਹੈ ਜਿੱਥੋਂ ਅਨਮੋਲ ਚੀਜ਼ਾਂ ਫ੍ਰੀ ਵਿੱਚ ਮਿਲਦੀਆਂ, ਫ੍ਰੀ ਵਿੱਚ। ਧਿਆਨ ਦੇਣਾ, ਬਾਜ਼ਾਰਾਂ ਦੇ ਵਿੱਚ ਖੀਸਾ ਖਾਲੀ ਹੁੰਦਾ ਹੈ ਨਾ, ਇੱਥੇ ਖੀਸੇ ਭਰਦੇ ਨੇ। ਇੱਥੇ ਸਵਾਸਾਂ ਰੂਪੀ ਪੂੰਜੀ ਜੇ ਲੇਖੇ ਵਿੱਚ ਲੱਗਦੀ ਹੈ ਤੇ ਇੱਥੇ ਸਤਿ ਸੰਗਤ ਜੀ ਸਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੁੰਦਾ, ਬੜਾ ਲਾਭ ਹੁੰਦਾ, ਬੜਾ ਬੈਨੀਫਿਟ ਹੁੰਦਾ। ਇਹ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਦੱਸਦੇ ਹਨ। ਸੰਗਤ ਵਿੱਚ ਬੀਤਿਆ ਸਮਾਂ ਦੁਨੀਆ ਦੇ ਵਿੱਚ ਬਤੀਤ ਕਰਨ ਵਾਲੇ ਸਮੇਂ ਨਾਲੋਂ ਬਹੁਤ ਹੀ ਉੱਤਮ ਹੈ। ਇੱਥੇ ਦਾ 1 ਮਿੰਟ ਤੇ ਬਾਹਰਲੇ ਕਈ ਘੰਟੇ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਆਪਾਂ ਉਹਨੂੰ ਮਿਲੇ ਹਾਂ ਜਿਹਨੂੰ ਕਹਿੰਦੇ ਨੇ ਸ਼ਹਿਨਸ਼ਾਹ। ਆਪਾਂ ਉਸ ਗੋਬਿੰਦ ਨੂੰ ਮਿਲੇ ਹਾਂ ਜਿਹਨੂੰ ਕਹਿੰਦੇ ਨੇ ਬਾਦਸ਼ਾਹ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਬਰਦੋ ਆਲਮ ਯਾਰ ਗੁਰੂ ਗੋਬਿੰਦ ਸਿੰਘ, ਇੱਥੇ ਗੁਰੂ ਗੋਬਿੰਦ ਸਿੰਘ ਵੀ ਹੈਗੇ ਨੇ, ਕਿਹੜੇ ਨਹੀਂ ਹੈਗੇ ਨੇ, ਸਾਰੇ ਇੱਦਾਂ ਹੀ ਹੈ। ਸੋ ਅਸੀਂ ਉਸ ਨੂੰ ਮਿਲੇ ਹਾਂ। ਕਿਸੇ ਦੀ ਮੀਟਿੰਗ ਜਿਹੜੀ ਹੈ ਕਿਸੇ CM ਨਾਲ, ਕਿਸੇ ਬੜੇ ਵੱਡੇ ਆਫੀਸਰ ਦੇ ਨਾਲ ਤੈਅ ਹੋ ਜਾਵੇ ਤੇ ਉਹਦੇ ਪੈਰ ਧਰਤੀ ਤੇ ਨਹੀਂ ਲੱਗਦੇ। ਅੱਜ ਵੱਡੇ ਆਫੀਸਰ ਨਾਲ ਮੀਟਿੰਗ ਹੈ, ਅੱਜ ਫਲਾਣੇ ਵਜ਼ੀਰ ਨਾਲ ਮੀਟਿੰਗ ਹੈ। ਇੱਕ ਆਮ ਬੰਦੇ ਦੀ, ਆਮ ਬੰਦੇ ਨਾਲ ਮੀਟਿੰਗਾਂ ਕਿਹੜਾ ਕਰਦਾ ਬਈ? ਪਹਿਲੀ ਗੱਲ ਤੇ ਆਮ ਬੰਦੇ ਨੂੰ ਕੋਈ ਮੀਟਿੰਗ ਮੂਟਿੰਗ ਲਵੇ ਜਾਂ ਲਾਗੇ ਨਹੀਂ ਲੱਗਣ ਦਿੰਦੇ ਲੋਕ। ਜਿਹੜੇ ਵੱਡੇ ਲੋਕ ਨਾ, ਆਫੀਸਰ ਟਾਈਪ ਦੇ, ਵਜ਼ੀਰ, ਕੋਈ MP, ਕੋਈ MLA, ਕੋਈ ਮਿਨਿਸਟਰ, ਆਮ ਬੰਦੇ ਨੂੰ ਉੱਥੇ ਤੱਕ ਤੇ ਪਹੁੰਚਣ ਹੀ ਨਹੀਂ ਦਿੰਦੇ। ਪਹੁੰਚ ਸਕਦਾ? ਮੈਂ ਬੇਨਤੀ ਕੀਤੀ ਸੀ, ਕਿੰਨੇ ਚੰਗੇ ਆ, ਦੁਨੀਆ ਦਾ ਮਾਲਕ ਹੋਵੇ, ਕੋਈ ਬਾਹਰ ਖਲੋਤਾ ਹੀ ਨਹੀਂ ਵੀ ਪਲੀਜ਼ ਆਪਣਾ ਆਇਡੈਂਟੀ ਕਾਰਡ ਦਿਖਾਓ, ਕੌਣ ਹੈ, ਕਿੱਥੋਂ ਆਇਆ, ਕੀ ਹੈ, ਅਪੁਆਇੰਟਮੈਂਟ ਹੈ, ਕੀ ਹੈ, ਫਲਾਨਾ, ਕੋਈ ਪੁੱਛਿਆ ਹੀ ਨਹੀਂ। ਇੱਦਾਂ ਦਾ ਘਰ ਸੋ ਦਰ ਕੇਹਾ, ਸੋ ਘਰ ਕੇਹਾ। ਇੱਦਾਂ ਦਾ ਘਰ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਹੈ। ਇੱਥੇ ਛਕਣ ਨੂੰ ਵੀ ਮਿਲਦਾ, ਅੰਦਰੋਂ ਵੀ ਬਾਹਰੋਂ ਵੀ। ਇੱਥੇ ਇੱਜ਼ਤ ਰੱਜ ਕੇ ਦਿੱਤੀ ਜਾਂਦੀ ਹੈ, ਕੋਈ ਕਿਸੇ ਤੇ ਉਂਗਲ ਨਹੀਂ ਕਰ ਸਕਦਾ, ਕਿਸੇ ਦੀ ਤੋਹੀਨ ਨਹੀਂ ਕਰ ਸਕਦਾ ਇਸ ਘਰ ਦੇ ਵਿੱਚ ਕੋਈ ਵੀ ਕਿਸੇ ਦੀ। ਫਿਰ ਇੱਧਰ ਨੂੰ ਦੁਨੀਆ ਕਿਉਂ ਨਹੀਂ ਆਉਂਦੀ ਹੈ? ਪੰਕਤੀ ਪੜ੍ਹ ਲਈਏ, ਪਲੀਜ਼ don't mind. ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲੱਲੋ। ਠੀਕ ਹੈ ਭਈ, ਉਹਨੂੰ ਪਤਾ ਹੀ ਨਹੀਂ ਲੱਗਿਆ ਬਈ ਇਹ ਹੈ ਕੀ। ਖਿਮਾ ਕਰ ਦੇਣਾ, ਲੜ ਪੈਂਦੇ ਹਾਂ ਅਸੀਂ ਗ੍ਰੰਥਾਂ ਦੇ ਲਈ, ਮੇਰਾ ਗ੍ਰੰਥ, ਤੇ ਗ੍ਰੰਥ ਦੇ ਮੁਤਾਬਕ ਚੱਲਿਆ ਕਿੰਨਾ ਇਹ ਦੱਸ। ਕੱਲਾ ਕਹਿਣ ਦੇ ਨਾਲ ਗ੍ਰੰਥ ਥੋੜ੍ਹੋ ਹੈ। ਮੇਰਾ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੋਂ ਮਹੀਨਾ ਮਹੀਨਾ ਨਾ ਕਰ, ਮੇਰਾ ਗੁਰੂ ਗ੍ਰੰਥ ਸਾਹਿਬ, ਐਦਾਂ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ, ਪਿਓ ਨੂੰ ਨਾ ਮਿਲੋ, ਪਿਓ ਨੂੰ ਮਿਲਣਾ ਚਾਹੀਦਾ ਜਿਹਨੇ ਜੰਮਿਆ ਸਾਨੂੰ, ਰੋਜ਼ ਮਿਲਣਾ ਚਾਹੀਦਾ। ਉਹ ਵੱਖਰੀ ਗੱਲ ਹੈ ਕੋਈ ਕਿਧਰੇ ਦੂਰ ਗਿਆ। ਜੇ ਘਰ ਦੇ ਵਿੱਚ ਹੈ ਤੇ ਐਦਾਂ ਨਹੀਂ ਵੀ ਹੱਥ ਵਿੱਚ ਲਿਫਾਫਾ ਫੜਿਆ ਤੇ ਚੱਲ ਦੂਜੇ ਕਮਰੇ 'ਚ, ਐਨ ਤੀਰ ਵਾਂਗੂ ਪਤਾ ਨਹੀਂ ਲੱਗੇ ਵੀ ਕਿੱਧਰ ਬੇਬੇ ਬਾਪੂ ਨੂੰ। ਉਹਨੂੰ ਮਿਲਣਾ ਚਾਹੀਦਾ, ਜੇ ਨਾ ਮਿਲੇ ਤੇ ਉਹਦਾ ਮਨ ਦੁਖਦਾ, ਮੇਰਾ ਪੁੱਤ ਮੇਰੇ ਲਾਗਿਓਂ ਲੰਘ ਗਿਆ, ਗੁਰਦੁਆਰਾ ਹੈ। ਮਾਫ ਕਰਨਾ, ਲੌਜਿਕ ਨਾਲ ਮੈਂ ਵਿਚਾਰ ਕਰਾਂਗਾ, ਜੇ ਕਿਤੇ ਗਲਤ ਹੋਵਾਂ ਤੇ ਮਾਫੀ ਮੰਗਾਂਗਾ, ਜੇ ਸਹੀ ਹੋਇਆ ਫੇਰ ਨਹੀਂ। ਮੈਂ ਮੋਹਰਿਓਂ ਲੰਘ ਜਾਂਦਾ ਆਪਣੇ ਬਾਪੂ ਦੇ ਤੇ ਬਾਪੂ ਵੇਖਦਾ ਹੀ ਰਹਿੰਦਾ। ਇਹ ਮੇਰੇ ਨਾਲ ਵਾਅਦਾ ਕਰਕੇ ਆਇਆ ਸੀ, ਕਹਿੰਦਾ ਸੀ ਮੈਂ ਜਪਾਂਗਾ, ਦਸਵੰਧ ਕੱਢਾਂਗਾ, ਸਵਾਸਾਂ ਦਾ, ਕਮਾਈ ਦਾ, ਆਹ ਕਰਾਂਗਾ, ਉਹ ਕਰਾਂਗਾ। ਤੇ ਹੁਣ ਜਦੋਂ ਸਭ ਕੁਝ ਇਹਨੂੰ ਦੇ ਦਿੱਤਾ ਤੇ ਹੁਣ ਕਹਿੰਦਾ ਤੂੰ ਕੌਣ ਤੇ ਮੈਂ ਕੌਣ? ਫਿਰ ਰੱਬ ਕਹਿੰਦਾ ਕੋਈ ਗੱਲ ਨਹੀਂ, ਚਾਬੀ ਤੇ ਮੇਰੇ ਕੋਲ ਹੀ ਹੈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਲੈ, ਤੈਨੂੰ ਮੁੜ ਕੇ ਫਿਰ ਜੇ ਦੂਜੇ ਤਰੀਕੇ ਨਾਲ ਆਇਆ ਤੇ ਫਿਰ ਕੀ ਆਇਆ, ਉੱਦਾਂ ਹੀ ਆ ਜਾ। ਜੇ ਪਰੇਸ਼ਾਨੀ ਝੇਲ ਕੇ ਆਇਆ ਤੇ ਫਿਰ ਕੀ ਆਇਆ? ਦੁੱਖ ਦਲਿੱਦਰਾਂ ਦੇ ਵਿੱਚ, ਕਲੇਸ਼ਾਂ ਦੇ ਵਿੱਚ ਪੈ ਕੇ ਫਿਰ ਆਇਆ ਤੇ ਕੀ ਆਇਆ? ਪਹਿਲਾਂ ਹੀ ਆ ਜਾ। ਠੀਕ ਹੈ ਜੀ। ਬਾਣੀ ਆਵਾਜ਼ਾਂ ਮਾਰਦੀ ਹੈ, ਇਹ ਬਾਹਰ ਹੋਕਾ ਜਿਹੜਾ ਜਾਂਦਾ ਹੈ, ਆਵਾਜ਼ ਹੀ ਹੈ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ। ਬਾਣੀ ਹੈ ਸਿਰਬਾਣੀ, ਬਾਣੀ ਸਾਨੂੰ ਆਵਾਜ਼ਾਂ ਦਿੰਦੀ ਹੈ ਵੀ ਆ ਜਾਓ। ਠੀਕ ਹੈ ਜੀ। ਜੇ ਕੋਈ ਆ ਜਾਵੇ ਤੇ ਬਹੁਤ ਚੰਗੀ ਗੱਲ ਹੈ, ਨਹੀਂ ਆਂਦਾ ਤੇ ਮਨ ਬਣਾ ਲੇ ਭਾਈ, ਨਹੀਂ ਤੇ ਬਾਣੀ ਨੇ ਕੋਈ ਲਿਹਾਜ਼ ਨਹੀਂ ਕਰਨਾ, ਨਾ ਮੇਰਾ ਨਾ ਤੁਹਾਡਾ। ਆਓ, ਪੌੜੀ ਜੋ ਰਹਿ ਗਈ ਸੀ 14ਵੇਂ ਛੱਕੇ ਦੀ ਤੇ ਆਰੰਭ ਕਰਦੇ ਹਾਂ ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਕੱਪੜ, ਇਹ ਜਿੰਦ ਇੱਕ ਕੱਪੜਾ ਹੈ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਮਹਾਰਾਜ ਜੀ ਕਹਿੰਦੇ, ਜਿਹੜੀ ਜਿੰਦ ਹੈ, ਕੱਪੜਾ, ਇਹਨੇ ਇੱਕ ਦਿਨ ਛੱਡ ਜਾਣਾ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਜਿੰਨੇ ਦੁਨੀਆ ਦੇ ਰੰਗ ਨੇ, ਅਸੀਂ ਮਾਣ ਰਹੇ ਹਾਂ, ਸਾਨੂੰ ਚੰਗੇ ਲੱਗਦੇ ਨੇ, ਇਹ ਸਾਰੇ ਰੰਗ ਇੱਕ ਦਿਨ ਛੱਡ ਜਾਣੇ ਨੇ। ਇਹ ਜਿਹੜੇ ਅਸੀਂ ਰੰਗ ਬਰੰਗੇ ਕੱਪੜੇ ਪਾਉਂਦੇ ਆ, ਇੱਕ ਦਿਨ ਸਾਨੂੰ ਦੂਜੇ ਪਵਾ ਦੇਣੇ ਨੇ ਬਿਨਾਂ ਜੇਬ ਦੇ। ਤੇ ਇਸ ਸੰਸਾਰ ਨੂੰ ਛੱਡ ਕੇ ਜਾਣਾ, ਇਹ ਤੇ ਸਾਨੂੰ ਸਾਰਿਆਂ ਨੂੰ ਪਤਾ। ਕੋਈ ਕਹੇਗਾ ਵੀ ਇਹ ਕਿਹੜੀ ਕੋਈ ਨਵੀਂ ਗੱਲ ਦੱਸੀ, ਇਹ ਤਾਂ ਸਾਨੂੰ ਪਤਾ ਹੀ ਹੈ, ਇਹ ਤਾਂ ਸਾਨੂੰ ਪਤਾ ਹੀ ਹੈ। ਧਿਆਨ ਦੇਣਾ, ਜਦੋਂ ਕਿਸੇ ਚੀਜ਼ ਦੀ ਗੱਲ ਚੱਲੇ, ਉਹਦਾ ਅਸਰ ਜ਼ਰੂਰ ਹੁੰਦਾ। ਜਦੋਂ ਕਿਸੇ ਚੀਜ਼ ਦੀ ਵਾਰ-ਵਾਰ ਗੱਲ ਕੀਤੀ ਜਾਏ, ਉਹਦਾ ਸਾਈਕੋਲੋਜੀਕਲ ਮਾਈਂਡ ਤੇ ਅਸਰ ਜ਼ਰੂਰ ਹੁੰਦਾ, ਪੋਜ਼ਿਟਿਵ ਹੋਵੇ, ਨੈਗੇਟਿਵ ਹੋਵੇ, ਹੁੰਦਾ ਜ਼ਰੂਰ ਹੈ। ਇਸ ਕਰਕੇ ਅਸੀਂ ਬਾਣੀ ਵਿੱਚ ਲਿਖਿਆ, ਹਮ ਆਦਮੀ ਹਾਂ ਇੱਕ ਦਮੀ, ਵੀ ਅਸੀਂ ਇੱਥੋਂ ਜਾਣਾ ਤੇ ਫਿਰ ਅਸੀਂ ਇਹ ਮਨ ਨੂੰ ਪੜ੍ਹਾਉਣਾ। ਜਦੋਂ ਇੱਦਾਂ ਪੜ੍ਹਾਵਾਂਗੇ ਤੇ ਫਿਰ ਸੰਸਾਰ ਦੇ ਨਾਲ ਜਿਹੜੀ ਅਟੈਚਮੈਂਟ ਹੈ, ਉਹ ਥੋੜ੍ਹੀ ਘਟੇਗੀ। ਸੋ ਮਹਾਰਾਜ ਫਰਮਾਨ ਕਰਦੇ ਨੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਸ ਦੁਨੀਆ ਨੂੰ ਛੱਡ ਕੇ ਜੀਵਾਂ ਨੇ ਉਸ ਘਰ ਦੇ ਵਿੱਚ ਜਾਣਾ, ਜਿਸ ਘਰ ਦੇ ਵਿੱਚੋਂ ਇਹ ਵੈਸੇ ਆਇਆ। ਉਸ ਘਰ ਦੇ ਵਿੱਚ, ਜਿਹਨੂੰ ਸੱਚਾ ਘਰ ਕਹਿੰਦੇ ਨੇ, ਜਿਹਨੂੰ ਨਿਜ ਘਰ ਕਹਿੰਦੇ ਨੇ, ਇਹ ਤੇ ਚਲੋ ਇੱਕ ਵਿਸ਼ਾ ਹੈ ਨਾ, ਨਿਜ ਘਰ। ਤੇ ਉਹ ਘਰ ਜਿੱਥੋਂ ਸਾਨੂੰ ਭੇਜਿਆ ਸੀ, ਕੀ ਪਤਾ ਉੱਥੇ ਜਾਣਾ ਕਿ ਇੱਧਰ ਉੱਧਰ ਹੀ ਘੁੰਮਦੇ ਰਹਿਣਾ। ਧਿਆਨ ਦੇਣਾ, ਅਸੀਂ ਕਈਆਂ ਬੱਚਿਆਂ ਨੂੰ ਬਾਹਰ ਭੇਜਿਆ ਤੇ ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਉੱਥੇ ਪਹੁੰਚੇ ਨੇ ਕਿ ਨਹੀਂ ਪਹੁੰਚੇ। ਉਹਨਾਂ ਨੇ ਮੁੜ ਕੇ ਸਾਨੂੰ ਕੋਈ ਇਤਲਾਹ ਹੀ ਨਹੀਂ ਦਿੱਤੀ, ਕੋਈ ਸਾਨੂੰ ਫੋਨ ਹੀ ਨਹੀਂ ਕੀਤਾ, ਕੋਈ ਸਾਨੂੰ ਦੱਸਿਆ ਨਹੀਂ। ਆਪਾਂ ਕਿਹਾ ਪਤਾ ਨਹੀਂ ਰਾਹ 'ਚ ਰਹਿ ਗਿਆ ਕਿ ਕਿੱਥੇ ਚਲ ਗਿਆ, ਜਾਂ ਉੱਥੇ ਜਾ ਕੇ ਕਿਤੇ ਹੋਰ ਪਾਸੇ ਤੁਰ ਗਿਆ। ਠੀਕ ਹੈ ਜੀ, ਪਤਾ ਨਹੀਂ ਲੱਗਿਆ। ਹੁਣ ਜਿਹੜੀ ਸਾਡੀ ਜਿੰਦ ਨੇ, ਜਿੰਦ ਨਿਮਾਣੀ ਕੱਢੀਏ ਹੱਡਾਂ ਕੂਹ ਕੜਕਾਏ। ਜਦੋਂ ਜਿੰਦ ਨੂੰ ਵਿੱਚੋਂ ਕੱਢ ਕੇ ਉਹਨੇ ਲੈ ਕੇ ਜਾਣਾ, ਤੇ ਉਹਦੇ ਵਿੱਚ ਲਿਖਿਆ, ਬਾਣੀ ਦੇ ਵਿੱਚ ਲਿਖਿਆ ਵੀ ਇਹ ਜ਼ਰੂਰੀ ਥੋੜ੍ਹਾ ਵੀ ਅਭੇਦ ਹੋਵੇਗੀ ਪਰਮ ਪਿਤਾ ਪਰਮਾਤਮਾ ਵਿੱਚ। ਮਾਫ ਕਰ ਦੇਣਾ, ਗੁਸਤਾਖੀ ਮਾਫ। ਜਿੰਨੀਆਂ ਮਰਜ਼ੀ ਕੋਈ ਪੰਡਤ ਹਵਨ ਤੇ ਪੂਜਾ ਜੱਗ ਕਰ ਲਵੇ, ਜਿੰਨਾ ਮਰਜ਼ੀ ਕੋਈ ਗ੍ਰੰਥੀ ਹੋਵੇ, ਕੋਈ ਵੀ ਧਰਮ ਦਾ ਆਗੂ ਹੋਵੇ, ਜੋ ਮਰਜ਼ੀ ਕਰ ਲਏ, ਮਾਫ ਕਰ ਦੇਣਾ। ਮੈਂ ਸੱਚੀ ਗੱਲ ਮੈਂ ਇੱਥੇ ਕਹਿਣੀ ਹੈ, ਮੇਰਾ ਫਰਜ਼ ਹੈ। ਜੋ ਮਰਜ਼ੀ ਕਰ ਲਵੇ, ਅੱਗੇ ਹੁਕਮ ਆ ਰਿਹਾ, ਉਹ ਕਲੀਅਰ ਕਰੇਗਾ। ਅਗਲੀ ਪੰਕਤੀ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਵੀ ਸਾਰੀ ਜ਼ਿੰਦਗੀ ਉਹ ਕੁਝ ਕਰੇ ਨਾ ਅੱਛਾ ਚੰਗਾ, ਫਿਰ ਭਾਵੇਂ ਕੋਈ ਸੰਪਟ ਕਰਾ ਦੇਵੇ, ਭਾਵੇਂ ਡਬਲ ਮਹਾਰਾਜ ਦਾ ਸਰੂਪ ਰੱਖ ਕੇ ਪਾਠ ਕਰਾ ਦੇਵੇ, ਖਿਮਾ ਕਰ ਦੇਣਾ। ਕਰਮਾਂ ਦੀ ਖੇਤੀ ਜਿਹੜੀ ਹੈ, ਇਹ ਜਿਉਂਦੇ ਜੀ ਹੈ, ਜਿਉਂਦੇ ਜੀ। ਜਿੱਦਣ ਬੰਦਾ ਮਰ ਜਾਂਦਾ, ਅਗਲੇ ਦਿਨ ਪੈਨਸ਼ਨ ਬੰਦ ਹੋ ਜਾਂਦੀ ਹੈ, ਲੈ ਕੇ ਦੱਸਣ ਘਰ ਦੇ ਹੁੰਦੀ ਜਾਂ ਨਹੀਂ। ਇਸ ਦੇਸ਼ ਵਿੱਚ ਕਾਨੂੰਨ ਇੰਨੇ ਸਖਤ ਨੇ, ਤੇ ਫਿਰ ਜਿਹੜਾ ਕਰਮਾਂ ਦੀ ਖੇਤੀ ਹੈ, ਉਹ ਫਿਰ ਇਹ ਜਿਉਂਦੇ ਜੀ ਜਿਸ ਨੇ ਜੋ ਕਮਾਈ ਕੀਤੀ, ਜੋ ਦਾਨ ਪੁੰਨ ਕੀਤਾ, ਖਿਮਾ ਕਰ ਦੇਣਾ। ਬੜਾ ਵੱਡਾ ਵਿਸ਼ਾ ਹੈ ਤੇ ਬੜਾ ਖੋਜ ਵਾਲਾ ਵਿਸ਼ਾ ਹੈ। ਤੇ ਫਿਰ ਉਹਨੂੰ ਤੇ ਫਿਰ ਆਪਣੀ ਕੀਤੀ ਕਮਾਈ ਮਿਲਣੀ ਹੈ। ਮੰਦਾ ਚੰਗਾ ਆਪਣਾ ਹੀ ਆਪੇ ਹੀ ਕੀਤਾ ਪਾਵਣਾ। ਜੇ ਉਸਨੇ ਮੰਦਾ ਹੀ ਕੀਤਾ ਹੋਏਗਾ, ਕੁਝ ਚੰਗਾ ਕੀਤਾ ਹੀ ਨਾ ਹੋਏਗਾ, ਠੀਕ ਹੈ ਜੀ। ਕਿਸੇ ਦਾ ਪਿਓ ਭਾਵੇਂ ਜੱਜ ਹੋਵੇ, ਉਹ ਕਤਲ ਕਰ ਦੇਵੇ, ਬਚਾ ਦੂਗਾ? ਉਹਨੂੰ ਤੇ ਧਾਰਾ ਲੱਗਣੀ ਲੱਗਣੀ ਹੈ। ਉਹਦੇ ਤੇ 302 ਉਹਨੂੰ ਲੱਗਣੀ ਲੱਗਣੀ ਹੈ। ਇਹ ਥੋੜ੍ਹਾ ਵੀ ਉਹ ਬਈ ਜੱਜ ਦਾ ਮੁੰਡਾ ਹੈ ਜੀ, ਫਲਾਨੇ ਮਿਨਿਸਟਰ ਦਾ ਮੁੰਡਾ ਹੈ, ਨਾ, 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 ਫਲਾਨੇ ਦੀ ਔਲਾਦ ਹੈ। ਕਾਨੂੰਨ ਕਿਸੇ ਨੂੰ ਮਾਫ ਨਹੀਂ ਕਰਦਾ ਜੇ ਕਾਨੂੰਨ ਦੀ ਪਾਲਣਾ ਕੋਈ ਪਾਰਦਰਸ਼ੀ ਤਰੀਕੇ ਨਾਲ ਕਰੇ। ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਹੈ ਹੀ ਪਾਰਦਰਸ਼ਤਾ, ਫਿਰ ਇੱਥੇ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਜੇ ਕੋਈ ਚੰਗਾ ਕਰਦਾ ਹੈ, ਮੰਦਾ ਕਰਦਾ ਹੈ, ਸਾਰਿਆਂ ਦੀ ਆਪਣੀ ਆਪਣੀ ਖੇਤੀ ਹੈ, ਸਾਰਿਆਂ ਨੇ ਆਪਣਾ ਆਪਣਾ ਕੀਤਾ ਵੱਢਣਾ ਤੇ ਭੋਗਣਾ। ਇਸ ਕਰਕੇ ਚਲੋ ਇੱਥੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਚੰਗਾ ਕੀਤਾ ਜਾਏ, ਮਾੜਾ ਨਾ ਕੀਤਾ ਜਾਏ, ਚੰਗਾ ਕੀਤਾ ਜਾਏ। ਸਾਨੂੰ ਇਹ ਅਲਰਟ ਕੀਤਾ, ਸਾਨੂੰ ਇਹ ਜਗਾਇਆ ਮਹਾਰਾਜ ਜੀ ਨੇ ਵੀ ਜੇ ਤੂੰ ਮੰਦਾ ਕਰੇਗਾ, ਚੰਗਾ ਕਰੇਗਾ, ਇਹਦਾ ਤੈਨੂੰ ਫਲ ਮਿਲਣਾ ਹੀ ਮਿਲਣਾ, ਕੋਈ ਸਿਫਾਰਸ਼ ਸਫੂਰਸ਼ ਨਹੀਂ ਚੱਲਣੀ। ਠੀਕ ਹੈ ਜੀ। ਜੇ ਕਿਸੇ ਨੂੰ ਤੜਫਾਇਆ ਤੇ ਤੂੰ ਤੜਫਣਾ ਹੀ ਤੜਫਣਾ। ਇਹ ਥੋੜ੍ਹਾ ਹੈ ਕਿਸੇ ਨੂੰ ਤੜਫਾਇਆ ਤੇ ਤੈਨੂੰ ਸ਼ਾਂਤੀ ਮਿਲ ਜਾਏ। ਇਹ ਵਿਧਾਨ ਹੈ ਹੀ ਨਹੀਂ, ਇਹ ਵਿਧੀ ਹੈ ਹੀ ਨਹੀਂ, ਇਹ ਲਿਖਿਆ ਹੀ ਨਹੀਂ ਕਿ ਕਿਧਰੇ ਵੀ ਲਿਖਿਆ ਹੀ ਨਹੀਂ। ਠੀਕ ਹੈ ਜੀ। ਕਿਸੇ ਨੂੰ ਠੰਡੀ ਹਵਾ ਦੇਵੇਂਗਾ ਤੇ ਤੈਨੂੰ ਆਏਗੀ, ਕਿਸੇ ਨੂੰ ਤੱਤੀ ਦੇਵੇਂਗਾ ਤੇ ਤੈਨੂੰ ਵੀ ਉਹਦੇ ਵਿੱਚੋਂ ਲੰਘਣਾ ਪਏਗਾ। ਇਸ ਕਰਕੇ ਮੰਦੇ ਚੰਗੇ ਕਰਮਾਂ ਦਾ ਫਲ ਹਰ ਬੰਦਾ ਆਪਣਾ ਆਪਣਾ ਭੋਗਦਾ ਹੈ। ਇਤਿਹਾਸ ਵਿੱਚ ਬੜੀਆਂ ਸਾਖੀਆਂ ਨੇ, ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਸਾਖੀ ਬਹੁਤ ਸਮਾਂ ਲੈ ਜਾਂਦੀ ਹੈ। ਸਾਖੀਆਂ ਵਿੱਚ ਲਿਖਿਆ ਹੋਇਆ, ਚਾਹੇ ਅੱਜ ਕੀਤਾ, ਉਹਨੂੰ ਮੁੜ ਮੁੜ ਕੇ ਜਨਮ ਲੈ ਕੇ ਇਹ ਆਪਣਾ ਲੇਖਾ ਦੇਣਾ ਪੈਣਾ। ਪੰਕਤੀ ਪੜ੍ਹ ਕੇ ਕਲੀਅਰ ਕਰ ਦਿੰਦੇ ਆ। ਇੱਕ ਤੇ ਇਹ ਹੈ ਨਾ ਵੀ ਲੇਖਾ ਲੀਜੈ ਤਿਲ ਜਿਉ ਪੀੜੀ, ਲੇਖੇ ਕਤੇ ਨਾ ਛੂਟੀਐ ਖਿਨ ਖਿਨ ਭੁੱਲਣਹਾਰ। ਉਹ ਮੂਲਾ ਖੱਤਰੀ ਜਿਹੜਾ ਗੁਰੂ ਨੂੰ ਪਿੱਠ ਦੇ ਕੇ ਲੁਕ ਗਿਆ ਸੀ ਘੀਰੇ ਦੇ ਵਿੱਚ, ਜਿੱਥੇ ਵੀ ਕੋਠੜੀ 'ਚ ਕਹਿ ਦਈਏ, ਉਹਨੂੰ ਸੱਪ ਡੰਗ ਗਿਆ ਸੀ, ਮਰ ਗਿਆ ਸੀ ਤੇ ਉਹਨੇ ਝੂਠ ਬੋਲਿਆ ਸੀ ਗੁਰੂ ਨਾਲ, ਝੂਠ। ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਉਹਦੇ ਝੂਠ ਬੋਲਣ ਕਰਕੇ ਉਹ ਸਹੇ ਦੀ ਜੂਨ ਵਿੱਚ ਜਾ ਕੇ ਤੇ 10ਵੇਂ ਜਾਮੇ ਦੇ ਵਿੱਚ ਮਿਲਿਆ ਸੀ ਮਹਾਰਾਜ ਨੂੰ। ਕਰਮ, ਝੂਠ ਵਾਲਾ ਕਰਮ ਹੋ ਗਿਆ ਉਹਦਾ, ਤੇ ਉਹਨੂੰ ਜਨਮ ਲੈਣਾ ਪਿਆ। ਇਸ ਕਰਕੇ ਕੱਲ੍ਹ ਵੀ ਮੈਂ ਬੇਨਤੀ ਕੀਤੀ, ਭਾਵੇਂ ਕੋਈ ਕਿਸੇ ਸੰਤ ਮਹਾਤਮਾ ਬ੍ਰਹਮ ਗਿਆਨੀ ਦਾ ਪੁੱਤਰ ਕਿਉਂ ਨਾ ਹੋਵੇ, ਜੇ ਉਸਨੇ ਗਲਤ ਕਰਮ ਕਰ ਦਿੱਤਾ ਤੇ ਫਿਰ ਉਹਨੂੰ ਬਖਸ਼ਿਆ ਨਹੀਂ ਜਾਣਾ, ਉਹਨੂੰ ਸਜ਼ਾ ਮਿਲਣੀ ਹੈ। ਇਸ ਕਰਕੇ ਗੁਰੂ ਸਾਹਿਬ ਨੇ ਇਹ ਸਾਨੂੰ ਦੱਸ ਦਿੱਤਾ ਵੀ ਚੰਗਾ ਕਰਮ ਕਰਨਾ ਚਾਹੀਦਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵੰਦੇ, ਰਾਹੇ ਭੀੜੇ ਅੱਗੇ ਜਾਵਣਾ। ਭੀੜਾ ਰਸਤਾ ਕਿਹੜਾ? ਲੇਖੇ ਵਾਲਾ ਰਸਤਾ ਭੀੜਾ ਹੀ, ਤਕਲੀਫ ਵਾਲਾ ਰਸਤਾ ਉਹਨੂੰ ਭੀੜਾ ਹੀ ਕਹਿੰਦੇ ਆ। ਕੋਈ ਵੀ ਤਕਲੀਫ ਹੈ, ਉਹਨੂੰ ਭੀੜਾ ਰਸਤਾ ਹੀ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਭਈ ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਜਿਨ੍ਹਾਂ ਦੇ ਰਾਜ ਰਹੇ, ਰਾਜ, ਹੁਣ ਔਰੰਗਜ਼ੇਬ ਨੇ ਜਿਹੜਾ ਰਾਜ ਕੀਤਾ ਹੋਏਗਾ, ਬਾਬਰ ਨੇ ਕੀਤਾ ਹੋਏਗਾ, ਉਹਨੂੰ ਭੀੜੇ ਰਸਤੇ ਵਿੱਚੋਂ ਲੰਘਣਾ, ਮਤਲਬ ਲੇਖਾ ਜਿਹੜਾ ਨਾ, ਲੇਖਾ ਇੱਕ ਭੀੜਾ ਰਸਤਾ। ਜਦੋਂ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾਂਦਾ, ਚਾਹੇ ਰਾਜਾ ਹੋਵੇ ਚਾਹੇ ਭਿਖਾਰੀ, ਉਹ ਭੀੜਾ ਰਸਤਾ ਹੈ। ਜੇ ਉਸ ਤੇ ਦੋਸ਼ ਸਾਬਤ ਹੋ ਗਿਆ, ਉਹਦੇ ਲਈ ਭੀੜਾ ਰਸਤਾ ਹੈ। ਕਹਿੰਦੇ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਹੁਕਮ ਚੱਲਦੇ ਸੀ, ਜਿਹੜੇ ਵੱਡੇ ਵੱਡੇ ਸੀ, ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਣਾ, ਉਹਨਾਂ ਦੀਆਂ ਕੋਈ ਸ਼ਕਤੀਆਂ ਉੱਥੇ ਕੰਮ ਨਹੀਂ ਕਰਨਗੀਆਂ। ਜਿੱਥੇ ਕਰਮਾਂ ਦਾ ਲੇਖਾ ਮੰਗਿਆ ਜਾਂਦਾ ਹੈ, ਉੱਥੇ ਸਾਡਾ ਹੁਕਮ ਨਹੀਂ ਚੱਲਣਾ, ਨਾ ਉੱਥੇ ਸਾਡਾ ਕੋਈ ਤਰਲਾ ਚੱਲਣਾ। ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਅੱਗੇ ਦੋਜਕ ਤਪਿਆ ਸੁਣੀਐ, ਅੱਗੇ ਦੋਜਕ ਤਪਿਆ ਸੁਣੀਐ, ਹੂਲ ਪਵੇ ਕਹਾਹਾ, ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਜਿਹੜੇ ਰੱਬ ਦੇ ਫਕੀਰ ਹੁੰਦੇ ਨੇ, ਮਹਾਰਾਜ ਨਾਲ ਜੁੜੇ ਹੁੰਦੇ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ। ਚਿੰਤਾ ਤੇ ਦੋਸ਼ੀ ਕਰੇ, ਮੈਂ ਕੱਲ੍ਹ ਵੀ ਕਿਹਾ ਸੀ, ਕਾਣਾ ਕਰੇ। ਜਿਹੜਾ ਬੰਦਾ ਕ੍ਰਿਮੀਨਲ ਹੈ, ਅਪਰਾਧੀ ਹੈ, ਉਹਨੂੰ ਚਿੰਤਾ, ਜਿਹੜਾ ਸਹੀ ਹੈ ਉਹਨੂੰ ਚਿੰਤਾ ਕਰੇ ਕਾਹਦੀ ਹੈ? ਉਹਨਾਂ ਬਾਰੇ ਤੇ ਬਾਣੀ ਵਿੱਚ ਆਸਾ ਦੀ ਵਾਰ ਦੇ ਵਿੱਚ ਲਿਖਿਆ ਬਈ, ਰੰਗ ਹੱਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾ। ਉਹ ਰੱਬ ਤੋਂ ਸਿਰਫ ਡਰਦੇ ਨੇ, ਹੋਰ ਦੁਨੀਆ ਦੀ ਪਰਵਾਹ ਨਹੀਂ। ਦੇਖੋ, ਝੂਠੇ ਬੰਦੇ ਨੂੰ ਫਿਕਰ ਹੁੰਦਾ ਹੈ, ਸੱਚੇ ਬੰਦੇ ਨੂੰ ਕੋਈ ਨਹੀਂ, ਉਹਨੂੰ ਕੋਈ ਫਿਕਰ ਨਹੀਂ, ਉਹਨੂੰ ਕੋਈ ਨਹੀਂ ਵੀ ਮੇਰਾ ਨੁਕਸਾਨ ਹੋ ਜਾਏ, ਮੈਨੂੰ ਆਹ ਹੋ ਜਾਏ, ਕਿਉਂਕਿ ਸੱਚਾ ਬੰਦਾ ਜਿਹੜਾ ਹੈ, ਉਹ ਜੁਰਤ ਰੱਖਦਾ ਹੈ, ਉਹ ਦਲੇਰ ਹੁੰਦਾ ਹੈ, ਜ਼ਮੀਰ ਉਹਦੀ ਜਾਗਦੀ ਹੁੰਦੀ ਹੈ, ਨਿਸ਼ਚਾ ਉਹਦਾ ਦ੍ਰਿੜ ਹੁੰਦਾ ਹੈ। ਠੀਕ ਹੈ ਜੀ, ਉਹਨੂੰ ਮਾਰ ਨਹੀਂ ਸਕਦਾ ਕੋਈ। ਬਾਹਰੋਂ ਮਾਰ ਦਵੇ, ਉਹਦੇ ਸਰੀਰ ਨੂੰ, ਬਾਡੀ ਨੂੰ ਡੈੱਡ ਕਰ ਦੇ, ਪਰ ਅੰਦਰੋਂ ਨਹੀਂ ਉਹਨੂੰ ਮਾਰ ਸਕਦਾ। ਉਹਦੇ ਨਿਸ਼ਚੇ ਨੂੰ, ਉਹਦੇ ਭਰੋਸੇ ਨੂੰ, ਉਹਦੀ ਦ੍ਰਿੜਤਾ ਨੂੰ, ਉਹਦਾ ਸੱਚਾਈ ਤੇ ਚੱਲਣ ਨੂੰ, ਉਹਨੂੰ ਨਹੀਂ ਕਦੀ ਵੀ ਬੰਦਾ ਹਰਾ ਸਕਦਾ। ਇਸ ਕਰਕੇ ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਨਾ। ਉੱਥੇ ਫਿਰ ਰਸਤਾ ਭੀੜਾ ਹੈ ਤੇ ਖੰਨਿਓ ਤਿੱਖੀ ਹੈ, ਵਾਲੋਂ ਨਿੱਕੀ ਹੈ, ਏਤ ਮਾਰਗ ਜਾਣਾ। ਉੱਥੇ ਜਿਹੜੇ ਮਾਰਗ ਤੇ ਜਾਣਾ, ਉਹ ਮਹਾਰਾਜ ਜੀ ਕਹਿੰਦੇ ਬੜਾ ਹੀ ਤਿੱਖਾ, ਬੜਾ ਹੀ ਔਖਾ, ਬੜਾ ਹੀ ਬਰੀਕ ਤੇ ਬੜਾ ਹੀ ਮਤਲਬ ਭੀੜਾ ਰਸਤਾ ਹੈ ਉੱਥੋਂ ਜਿੱਥੋਂ ਤੋਂ ਲੰਘਣਾ ਹੈ। ਮਤਲਬ ਹਰ ਚੀਜ਼ ਜਿਹੜੀ ਹੈ ਉਹ ਦੇਖੀ ਜਾਣੀ ਹੈ, ਉੱਥੇ ਕੋਈ ਛੁਪਣਾ ਹੀ ਨਹੀਂ। ਠੀਕ ਹੈ, ਮਹਾਰਾਜ ਜੀ ਕਹਿੰਦੇ ਇੱਥੇ ਤੇ ਤੂੰ ਛੁਪਾ ਲਿਆ। ਠੀਕ ਹੈ ਜੀ, ਹਨੇਰੇ ਵਿੱਚ, ਪਰਦੇ ਵਿੱਚ, ਬਾਣੀ ਦੀ ਪੰਕਤੀ ਪੜ੍ਹਾਂਗਾ, ਬੜਾ ਕੁਝ ਕਰ ਲਿਆ, ਕੁਕਰਮ ਵੀ ਕਰ ਲਿਆ। ਹੱਟ ਪਟਨ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਵੇਖੈ, ਤੁਝ ਤੇ ਕਹਾ ਛਪਾਵੈ। ਇਹ ਮੈਂ ਥੋੜ੍ਹਾ ਕਹਿਣਾ, ਬਾਬਾ ਕਹਿੰਦਾ, ਤੁਝ ਤੇ ਕਹਾਂ ਛਪਾਵੈ। ਠੀਕ ਹੈ ਜੀ, ਹੁਣੇ ਹੀ ਪੜ੍ਹਿਆ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਮੈਨੂੰ ਜਾਣਦੇ ਵੀ ਇਹ ਕਾਹਦੇ ਲਈ ਬੋਲਦਾ, ਪੈਸੇ ਲਈ ਬੋਲਦਾ, ਆਪਣੀ ਵਡਿਆਈ ਲਈ ਬੋਲਦਾ, ਜਾਂ ਕਿਸੇ ਕਾਹਦੇ ਲਈ ਬੋਲਦਾ, ਉਹ ਜਾਣਦੇ ਨੇ। ਇੱਥੇ ਜਿਹੜਾ ਸੁਣਦਾ ਉਹ ਕਿਸ ਤਰੀਕੇ ਦੇ ਨਾਲ ਸੁਣ ਰਿਹਾ ਹੈ, ਉਹਦੇ ਅੰਦਰ ਚੱਲਦਾ ਕੀ ਪਿਆ ਹੈ, ਮੇਰੇ ਪ੍ਰਤੀ, ਸੱਜੇ ਖੱਬੇ ਪ੍ਰਤੀ, ਉਹ ਕਿੱਦਾਂ ਉਹਨੂੰ ਕਲੈਕਟ ਕਰ ਰਿਹਾ ਹੈ, ਜਿਹੜਾ ਗਿਆਨ ਤੇ ਵਿਚਾਰ ਆ ਰਿਹਾ। ਤੁਹਾਨੂੰ ਤੇ ਮੈਨੂੰ ਘਟ ਘਟ ਕੇ ਅੰਤਰ ਕੀ ਜਾਣ, ਜਿੱਦਾਂ ਦਾ ਮੇਰਾ ਹਿਰਦਾ ਹੋਏਗਾ, ਮੈਨੂੰ ਉੱਦਾਂ ਦਾ ਫਲ ਮੇਰੀ ਝੋਲੀ ਵਿੱਚ ਮਾਲਕ ਨੇ ਪਾ ਦੇਣਾ। ਜਿਵੇਂ ਦਾ ਤੁਹਾਡਾ ਹੋਣਾ, ਤੁਹਾਨੂੰ ਪਾ ਦੇਣਾ। ਜੋ ਸ਼ਰਧਾ ਕਰ ਸੇਵੰਦੇ, ਠੀਕ ਹੈ ਜੀ। ਫਲ ਮਹਾਰਾਜ ਨੇ ਦੇਣਾ, ਪਰ ਦੇਖਣਾ ਵੀ ਕੰਪੈਸਿਟੀ ਦੇਖਣੀ ਹੈ ਵੀ ਇਹਦੀ ਯੋਗਤਾ ਵੀ ਦੇਖਣੀ ਹੈ ਵੀ ਇਹ ਯੋਗ ਹੈ। ਸੋ ਆਓ ਆਖਰੀ ਪੰਕਤੀਆਂ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਨੰਗੇ ਦਾ ਮਤਲਬ ਤਨ ਦੇ ਕੱਪੜੇ ਉਤਾਰਨੇ ਨਹੀਂ, ਸਭਾ ਦੇ ਵਿੱਚ ਨੰਗਾ ਕਰ ਦਿੱਤਾ। ਵਾਕ ਪੜ੍ਹਦੇ ਆ ਨਾ, ਸਿਰ ਵਿੱਚ ਸੁਆਹ ਪੈ ਗਈ, ਉਹਦੀ ਇੱਜ਼ਤ ਜਾਂ ਉਹਦੀ ਪੱਗ ਦਾਗੀ ਹੋ ਗਈ, ਕੋਈ ਦਾਗ ਥੋੜ੍ਹਾ, ਕੋਈ ਉੱਤੇ ਸ਼ਾਹੀ ਥੋੜ੍ਹਾ ਸੁੱਟਦਾ। ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਮਤਲਬ ਵੀ ਉਹਦੇ ਪਾਪ ਨੰਗੇ ਕਰਦੇ ਨੇ ਜਾਂ ਉਜਾਗਰ ਕਰਦੇ ਨੇ ਜਾਂ ਪਾਜ ਉਘੇੜ ਦੇਣਾ, ਉਹਨੂੰ ਸ਼ੀਸ਼ਾ ਦਿਖਾ ਦੇਣਾ ਵੀ ਆਹ ਲੈ ਬਈ, ਆਹ ਲੈ ਬਾ ਤੇਰਾ ਹਿਸਾਬ ਕਿਤਾਬ। ਠੀਕ ਹੈ ਜੀ। ਮਹਾਰਾਜ ਜੀ ਕਹਿੰਦੇ ਆ, ਐਦਾਂ ਦਾ ਨਕਸ਼ਾ ਜਦੋਂ ਉਹਦੇ ਸਾਹਮਣੇ ਰੱਖਿਆ ਜਾਂਦਾ ਤੇ ਫਿਰ ਦੋਜ਼ਖ ਵਿੱਚ ਉਸ ਨੂੰ ਧੱਕ ਦਿੱਤਾ ਜਾਂਦਾ, ਭੇਜ ਦਿੱਤਾ ਜਾਂਦਾ। ਨੰਗਾ ਦੋਜ਼ਖ, ਨੰਗਾ ਜਦੋਂ ਪੜ੍ਹ ਲਈਏ ਤੇ ਵਿਸਰਾਮ ਲੱਗ ਸਕਦਾ ਹੈ। ਨੰਗਾ ਕਿੱਥੇ ਚੱਲਿਆ? ਨੰਗਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਤੇ ਮਹਾਰਾਜ ਜੀ ਕਹਿੰਦੇ ਇਹਦੇ ਆਪਣੇ ਕਰਮ, ਪਾਪ ਕਰਮ ਇਹਨੂੰ ਡਰਾਉਂਦੇ ਨੇ, ਇਹਨੂੰ ਡਰਾਉਂਦੇ ਨੇ। ਮਨੁੱਖ ਦੇਖੋ, ਸਾਨੂੰ ਮੌਤ ਤੋਂ ਡਰ ਲੱਗਦਾ, ਸਾਨੂੰ ਸੰਸਾਰ ਜਾਂ ਸਰੀਰ ਛੱਡਣ ਤੋਂ ਡਰ ਲੱਗਦਾ। ਪਤਾ ਕਿਉਂ ਲੱਗਦਾ? ਕਿਉਂਕਿ ਸਾਡੇ ਵਿੱਚ ਕਮੀਆਂ ਹਨ। ਸੱਪ ਕੁੰਜ ਉਤਾਰਦਾ, ਕੁੰਜ, ਉਹਨੂੰ ਫਰਕ ਨਹੀਂ ਪੈਂਦਾ। ਜਿਹੜਾ ਗੁਰਮੁਖ ਹੈ ਨਾ, ਜਦੋਂ ਉਹ ਸਰੀਰ ਛੱਡੇਗਾ, ਦੇਖੋ ਵਿਚਾਰਾਂ ਬਹੁਤ ਵੱਡੀਆਂ ਨੇ, ਪਰ ਜਿਸ ਬਾਪੂ ਦੇ ਪੁੱਤ ਆਂ ਉਹਦੀਆਂ ਵਿਚਾਰਾਂ ਤੇ ਕਰਨੀਆਂ ਹੀ ਨੇ ਨਾ। ਭਈ ਅਸੀਂ ਉਹ ਅਜੇ ਤੱਕ ਬਣੇ ਨਹੀਂ, ਪਤਾ ਨਹੀਂ ਰੱਬ ਬਣਾ ਵੀ ਦੇਵੇ, ਇੱਦਾਂ ਦੀ ਬਿਰਤੀ ਦੇ ਵੀ ਦੇਵੇ। ਜਿਵੇਂ ਸੱਪ ਕੁੰਜ ਛੱਡਦਾ, ਛੱਡ ਕੇ ਤੇ ਗਾਂਹ ਹੁੰਦਾ, ਉਹਨੂੰ ਕੋਈ ਮਤਲਬ ਨਹੀਂ ਹੁੰਦਾ। ਜਿਹਦਾ ਵਾਹਿਗੁਰੂ ਦਾ ਪਿਆਰ ਹੈ ਨਾ, ਉਹਨੂੰ ਸਰੀਰ ਦੇ ਨਾਲ ਮੋਹ ਨਹੀਂ ਹੁੰਦਾ, ਮੋਹ। ਆ ਟਾਂਡੇ ਇੱਕ ਸਥਾਨ ਹੈ ਬਾਬਾ ਬੂਟਾ ਭਗਤ, ਸੁਣਿਆ ਨਾ? ਬਾਬਾ ਬੂਟੇ ਭਗਤ ਦੀ ਜਗ੍ਹਾ ਸੁਣੀ ਹੈ ਨਾ? ਉਹ ਕਹਿੰਦੇ ਨੇ, ਉਹ ਮਸਤਾਨੇ ਫਕੀਰ ਇੱਦਾਂ ਦੇ ਦੱਸਦੇ ਨੇ, ਕਹਿੰਦੇ ਉਹਨਾਂ ਦੇ ਇੱਧਰ ਲੱਤਾਂ 'ਚ ਨਾ ਕੀੜੇ ਪੈ ਗਏ, ਜ਼ਖਮ ਹੋ ਗਏ। ਤੇ ਉਹ ਸੇਵਾਦਾਰ ਕਹਿੰਦੇ ਵੀ ਸਹੀ ਕਰੀਏ, ਦਵਾਈਆਂ ਲਾਈਏ। ਕਹਿੰਦੇ ਨਾ ਨਾ, ਨਹੀਂ। ਫਕਰ ਕਹਿੰਦਾ ਰਹਿਣ ਦਿਓ ਇਹਨਾਂ ਨੂੰ, ਇਹਨਾਂ ਦਾ ਖਾਣਾ ਹੈ, ਇਹਨਾਂ ਨੂੰ ਡਿਸਟਰਬ ਨਾ ਕਰੋ, ਇਹਨਾਂ ਨੂੰ ਰਹਿਣ ਦਿਓ, ਇੱਦਾਂ ਹੀ, ਇੱਦਾਂ ਹੀ ਰਹਿਣ ਦਿਓ। ਉਹ ਸਾਧੂ ਫਕੀਰ ਫਕਰ ਬੇਪਰਵਾਹ ਹੁੰਦੇ ਨੇ, ਉਹਨਾਂ ਨੂੰ ਕੋਈ ਮਤਲਬ। ਜਿਹੜਾ ਉਹ ਸਰੀਰ ਦੇ, ਉਹਦਾ ਸਰੀਰ ਆਰੇ ਨਾਲ ਚੀਰਿਆ ਜਾਏ, ਇਹਨਾਂ ਪੋਟਾ ਕੱਢ ਦਿੱਤਾ, ਬੰਦ ਬੰਦ ਕੱਢ ਦਿੱਤਾ ਜਾਏ, ਖੋਪਰੀ ਉਤਾਰ ਦਿੱਤੀ ਜਾਏ, ਛਲਨੀ ਕਰ ਦਿੱਤਾ ਜਾਏ, ਜੋ ਮਰਜ਼ੀ ਕਰ ਦਿੱਤਾ ਜਾਏ, ਮੈਨੂੰ ਆਪਣੇ ਸਰੀਰ ਨਾਲ ਪਿਆਰ ਹੈ, ਪਰ ਉਹਨਾਂ ਨੂੰ ਸਰੀਰ ਨਾਲ ਪਿਆਰ, ਕਿਉਂਕਿ ਉਹ ਸਰੀਰ ਹੁੰਦੇ ਹੀ ਨਹੀਂ, ਆਪਣੇ ਆਪ ਨੂੰ ਸਰੀਰ ਮੰਨਦੇ ਨਹੀਂ, ਉਹ ਆਪਣੇ ਆਪ ਨੂੰ ਜੋਤ ਮੰਨਦੇ ਨੇ, ਆਪਣੇ ਆਪ ਨੂੰ ਨਿਰੰਕਾਰ ਦਾ ਪੁੱਤ ਧੀ ਮੰਨਦੇ ਨੇ, ਉਹਦਾ ਰੂਪ ਮੰਨਦੇ ਨੇ। ਸਰੀਰ ਤੇ ਬਹੁਤ ਮਿਲੇ ਤੈਨੂੰ। ਭਗਤ ਕਬੀਰ ਜੀ ਕਹਿੰਦੇ, ਇਹ ਕਈ ਵਾਰ ਮੈਂ ਆਪਣੇ ਪਿਓ ਦਾ ਪੁੱਤ ਬਣਿਆ, ਕਦੀ ਉਹ ਮੇਰਾ ਬਣਿਆ। ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਬੜੀ ਵਾਰ ਇਹ ਸਿਲਸਿਲਾ ਚੱਲਦਾ ਰਿਹਾ। ਇਸ ਕਰਕੇ ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਨਾ। ਜਿਹੜਾ ਇਸ ਪ੍ਰਕਾਰ ਇਨਸਾਨ ਹੋਏਗਾ, ਉਹਨੂੰ ਆਪਣੇ ਆਪ ਤੋਂ ਡਰ ਲੱਗੇਗਾ। ਕਰ ਔਗਣ ਪਛੋਤਾਵਣਾ। ਸੋ ਮਹਾਰਾਜ ਜੀ ਕਹਿੰਦੇ, ਭੈੜੇ ਕਰਮ ਕਰਕੇ ਪਛਤਾਵਾ ਹੀ ਮਤਲਬ ਮਿਲਦਾ, ਪਛਤਾਵਾ ਕਰਨਾ ਪੈਂਦਾ, ਪਛਤਾਵੇ ਤੋਂ ਬਗੈਰ ਹੋਰ ਕੁਝ ਨਹੀਂ। ਜਦੋਂ ਜਵਾਨੀ ਲੰਘ ਗਈ, ਪਛਤਾਵਾ, ਠੀਕ ਹੈ ਜੀ। ਬੰਦਾ ਕਹਿੰਦਾ, ਜਦੋਂ ਕੋਈ ਡਿੱਗ ਪੈਂਦਾ ਨਾ ਮੰਜੇ ਤੇ, ਕਹਿੰਦਾ ਹੁਣ ਮੈਨੂੰ ਰੱਬ ਸਹੀ ਕਰ ਦੇਵੇ, ਮੈਂ ਇੰਝ ਕਰੂੰਗਾ, ਉਂਝ ਕਰਾਂਗਾ। ਜਦੋਂ ਸਹੀ ਸੀ ਉਦੋਂ ਤੇ ਆਵਾਜ਼ਾਂ ਹਾਕਾਂ ਮਾਰ ਮਾਰ ਕੇ ਥੱਕ ਗਿਆ, ਭਾਈ ਵੀ ਥੱਕ ਗਿਆ, ਪ੍ਰਚਾਰਕ ਸੰਤ ਮਹਾਤਮਾ ਗੁਰੂ ਨਾਨਕ ਪਾਤਸ਼ਾਹ ਕਦੋਂ ਦੀਆਂ ਆਵਾਜ਼ਾਂ ਮਾਰਦੇ, 1469 ਤੋਂ ਲੈ ਕੇ ਹੁਣ ਤੱਕ ਜਾਗਿਆ ਨਹੀਂ। ਜਦੋਂ ਡਿੱਗ ਪਿਆ, ਹੁਣ ਪਛਤਾਵਾ, ਕਹਿੰਦਾ ਮੈਂ ਹੁਣ ਆਹ ਕਰਾਂਗਾ, ਉਹ ਕਰਾਂਗਾ, ਬਸ ਇੱਕ ਵਾਰੀ ਸਹੀ ਹੋ ਜਾਂ, ਇੱਕ ਵਾਰੀ ਸਹੀ ਹੋ ਜਾਂ। ਫਿਰ ਬੜਾ ਮੁਸ਼ਕਲ ਹੈ, ਫਿਰ ਤੇ ਕੋਈ ਬਿਰਲਾ ਬਿਰਲਾ ਇਸ ਤਰ੍ਹਾਂ ਹੁੰਦਾ। ਇਸ ਕਰਕੇ ਹੁਣ ਸਮਾਂ ਹੈਗਾ, ਨਾ ਪਛਤਾਉਣਾ ਪਵੇ, ਕਰਮ ਕਰੀਏ, ਅੰਮ੍ਰਿਤ ਵੇਲੇ ਉੱਠ ਜਾਈਏ, ਠੀਕ ਹੈ ਜੀ। ਸਰੀਰ ਦਾ ਕੋਈ ਪਤਾ ਨਹੀਂ ਕਿਹੜਾ ਪੁਆਇੰਟ ਡੈੱਡ ਹੋ ਜਾਣਾ ਤੇ ਉਹਨੇ ਸੁੱਟ ਦੇਣਾ ਸਾਨੂੰ, ਤੇ ਤੁਰਿਆ ਨਹੀਂ ਜਾਣਾ, ਬੋਲੇ ਨਹੀਂ ਜਾਣਾ। ਕਰ ਔਗਣ ਪਛੋਤਾਵਣਾ। ਸੋ ਸਤਿਗੁਰੂ ਜੀ ਮਿਹਰ ਕਰਨ। ਇਹ ਸੀ ਅੱਜ ਦਾ ਜੋ ਵਿਚਾਰ, ਛਕੇ ਦੀ ਪੌੜੀ ਜੋ ਸੀ, ਉਹ ਆਪ ਜੀ ਨੇ ਸਰਵਣ ਕੀਤਾ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਤੇ ਮਹਾਰਾਜ ਵਸਾਉਣ ਤੇ ਗੁਰਮਤਿ ਦੇ ਰਾਹ ਤੇ ਸਾਨੂੰ ਚਲਾਉਣ, ਸਭ ਦੇ ਬੱਚਿਆਂ ਨੂੰ, ਸਭ ਦੇ ਪਰਿਵਾਰਾਂ ਨੂੰ ਖੁਸ਼ੀਆਂ ਦੇਣ, ਸਭ ਦਾ ਭਲਾ ਕਰੇ। ਮਹਾਰਾਜ ਸਭ ਨੂੰ ਆਪਣੇ ਚਰਨਾਂ ਵਿੱਚ ਲਿਆਵੇ, ਸਭ ਦੀਆਂ ਝੋਲੀਆਂ ਖੁਸ਼ੀ ਨਾਲ ਭਰੇ। ਬੇਅੰਤ ਮਾਇਆ ਆਪ ਜੀ ਨੇ ਗੁਰਮਤਿ ਵਿਚਾਰ ਦਾ ਸਤਿਕਾਰ ਕੀਤਾ, ਤਿਲ ਤਿਲ ਭੇਟ ਕੀਤੀ ਮਹਾਰਾਜ ਲੇਖੇ ਵਿੱਚ ਲਾਉਣਾ, ਹੋਰ ਬਰਕਤਾਂ ਤੇ ਹੋਰ ਬਖਸ਼ਿਸ਼ਾਂ ਕਰਨੀਆਂ। ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲ ਚੁੱਕ ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।